ਖਨੌਰੀ ਬਾਰਡਰ ਦੇ ਉੱਤੇ ਕਿਹਾ ਜਾ ਰਿਹਾ ਵੀ 4 ਜ਼ਿਲ੍ਹਿਆਂ ਦੀ ਪੁਲਿਸ ਪਹੁੰਚ ਗਈ ਤੇ ਘੇਰਾਬੰਦੀ ਕਰ ਲਈ, ਐਂਬੂਲੈਂਸਾਂ ਹੋ ਗਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ। ਇਹ ਪਹਿਲਾਂ ਵੀ ਅਫਵਾਹਾਂ ਉੱਡਦੀਆਂ ਰਹੀਆਂ ਨੇ, ਬਾਕੀ ਪਹੁੰਚੀਆਂ ਨੇ, ਪਰ ਕੋਈ ਐਕਸ਼ਨ ਨਹੀਂ ਹੁੰਦਾ। ਇਹ ਪੁਲਿਸ ਜਾਂਦੀ ਕਿਉਂ ਉਧਰ ਵੱਲ ਨੂੰ, ਇਹ ਬਾਅਦ ਚੋਂ ਪਤਾ ਲੱਗਦਾ ਜੀ।
ਦੇਖੋ, ਇੱਕ ਪਾਸੇ ਅੱਜ ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਦੋ ਹੋਰ ਮੰਤਰੀ, ਇੱਕ ਪਿਊਸ਼ ਗੋਇਲ, ਇੱਕ ਹੋਰ। ਪੰਜਾਬ ਵੱਲੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ। ਇਹ ਮੋਰਚਾ ਸਾਲ ਤੋਂ ਉੱਪਰ ਹੋ ਗਿਆ। 13 ਫਰਵਰੀ ਨੂੰ ਲੱਗਿਆ ਸੀ ਤਾਂ ਆਪਾਂ ਕਹਿ ਸਕਦੇ ਹਾਂ ਕਿ 12 ਦੀ ਥਾਂ ਤੇ 13 ਮਹੀਨੇ ਵੀ ਟੱਪ ਗਿਆ।
ਕਾਂਗਰਸ ਦੇ ਫਰੀਦਕੋਟ ਤੋਂ ਵੱਡੇ ਲੀਡਰ ਨੇ ਜੀ ਕਿੱਕੀ ਢਿੱਲੋਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ ਕਾਂਗਰਸ ਵੱਲੋਂ। ਉਹਨਾਂ ਕਿਹਾ ਕਿ ਲਗਾਤਾਰ ਪਾਰਟੀ ਦੇ ਖਿਲਾਫ ਢਿੱਲੋਂ ਸਾਹਿਬ ਉਹ ਬਿਆਨਬਾਜ਼ੀ ਕਰ ਰਹੇ ਸੀਗੇ ਜੀ।
ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ। ਵੈਸੇ ਤਾਂ ਨੋਟਿਸ ਸੂਬਾ ਪ੍ਰਧਾਨ ਵੱਲੋਂ ਜਾਰੀ ਹੁੰਦਾ ਹੈ। ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਜਿਹੜੀ ਤਰੀਕ ਉਹਨਾਂ ਨੇ ਨਿਰਧਾਰਤ ਕੀਤੀ ਹੈ, ਉਸ ਤੋਂ ਪਹਿਲਾਂ ਪਹਿਲਾਂ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਆਪਣਾ ਜਵਾਬ ਦੇਣਗੇ।
ਜਲੰਧਰ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਦੀ ਅੱਜ ਅਹੁਦਾ ਸਾਂਭਣਾ ਸੀ, ਪਰ ਉਸ ਦੌਰਾਨ ਢਿੱਲੋਂ ਸਾਹਿਬ ਹੰਗਾਮਾ ਦੇਖਣ ਨੂੰ ਮਿਲਿਆ ਜੀ।
ਇਹ ਬੀਬੀ ਰਾਜਵਿੰਦਰ ਕੌਰ ਥਿਆੜਾ ਨੇ, ਇਹਨਾਂ ਨੇ ਨਗਰ ਸੁਧਾਰ ਟਰਸਟ ਜਲੰਧਰ ਦਾ ਅਹੁਦਾ ਸੰਭਾਲਣਾ ਸੀ। ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਦਾ ਸੰਬੰਧ ਹੈ, ਤੇ ਫਿਰ ਉਹ ਇੱਥੇ ਕੀ ਲੈਣ ਆਇਆ? ਇਹ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੈ। ਜਿਹਨੇ ਵੀ ਹੰਗਾਮਾ ਕੀਤਾ ਉੱਥੋਂ ਦੀ ਪੁਲਿਸ ਇਹ ਮਾਮਲੇ ਦੀ ਜਾਂਚ ਕਰੇਗੀ। ਜਾਂਚ ਕਰਕੇ ਇਹਦਾ ਕੀ ਕਾਰਨ ਹੈ ਕਿ ਬੰਦੇ ਅੰਮ੍ਰਿਤਸਰ ਦੇ ਦੱਸੇ ਜਾਂਦੇ ਆ, ਉਹ ਇੱਥੇ ਆ ਕੇ ਕਿਉਂ ਲੜਿਆ?
ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਹਿਮਾਚਲ ਦੇ ਵਿੱਚ ਜਿਵੇਂ ਸਿੱਖ ਨੌਜਵਾਨ ਆਪਣੇ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਦੇਖਿਆ ਜੀ, ਉਹਨਾਂ ਦੇ ਝੰਡੇ ਉਤਾਰ ਦਿੱਤੇ ਗਏ ਨੇ ਜੀ। ਉੱਥੇ ਦੀ ਪੁਲਿਸ ਵੱਲੋਂ ਆਮ ਨਾਗਰਿਕਾਂ ਦੀ ਕਾਫੀ ਝੜਪ ਦੇਖਣ ਨੂੰ ਮਿਲ ਰਹੀ ਆ। ਫਿਰ ਪੰਜਾਬੀਆਂ ਨੇ ਵੀ ਹਿਮਾਚਲ ਦੀਆਂ ਬੱਸਾਂ ਦੇ ਉੱਤੇ ਪੋਸਟਰ ਲਗਾਉਣੇ ਸ਼ੁਰੂ ਕਰ ਦਿੱਤੇ ਸੀਗੇ ਜੀ ਭਿੰਡਰਾਂ ਵਾਲੇ ਦੇ। ਪਰ ਹੁਣ ਹਿਮਾਚਲ ਸਰਕਾਰ ਨੇ ਇੱਕ ਫੈਸਲਾ ਲੈ ਲਿਆ, ਪੰਜਾਬ ਦੇ ਵਿੱਚ ਹਿਮਾਚਲ ਦੀਆਂ ਬੱਸਾਂ ਭੇਜਣੀਆਂ ਬੰਦ ਕਰਤੀਆਂ
ਬੜੀ ਮੰਦਭਾਗੀ ਘਟਨਾ ਹੈ ਬਿੱਟੂ। ਇਹ ਜਿਹੜੇ ਮਾਮਲੇ ਨੇ ਨਾ,
ਜੀ।
ਇਹਨਾਂ ਦੇ ਪਿਛਲੇ ਪਾਸੇ ਕੋਈ ਨਾ ਕੋਈ ਹੋਰ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ।
ਭਾਈ ਸਾਹਿਬ, ਜੇ ਕੁਝ ਗਲਤ ਹੋਇਆ ਤਾਂ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਾਓ, ਇਹਨਾਂ ਲੋਕਾਂ ਨੇ ਇਹ ਕੰਮ ਗਲਤ ਕੀਤਾ। ਜੇ ਪੰਜਾਬ ਵਾਲੇ ਪਾਸਿਓਂ ਹਿਮਾਚਲ ਦੇ ਵਿੱਚ ਗਲਤ ਹੋ ਰਿਹਾ ਹੈ, ਉਹਨਾਂ ਦੀ ਪੁਲਿਸ ਤੁਹਾਡੀ ਨਹੀਂ ਸੁਣਦੀ ਤੇ ਪੰਜਾਬ ਦੀ ਸਰਕਾਰ ਦਾ ਫਰਜ਼ ਬਣਦਾ ਉਹਨਾਂ ਦੇ ਮੁੱਖ ਮੰਤਰੀ ਨਾਲ ਗੱਲ ਕਰੋ।
ਪੰਜਾਬ ਕਾਂਗਰਸ ਪ੍ਰਧਾਨ ਨੇ ਜੀ ਰਾਜਾ ਵੜਿੰਗ ਵੱਲੋਂ ਕੇਂਦਰ ਦੇ ਵਿੱਚ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਗੋਦਾਮਾਂ ਦੇ ਵਿੱਚ ਜਿਹੜੇ ਚੌਲ ਪਏ ਨੇ, ਕੇਂਦਰ ਉਹ ਗੱਡੀਆਂ ਲੈ ਭਰ ਕੇ ਤੇ ਆਪਣੇ ਚੌਲ ਲੈ ਜਾਵੇ।
ਤੇ ਜੇ ਅਜੇ ਤੱਕ ਚੌਲ ਹੀ ਗੋਦਾਮਾਂ 'ਚ ਭਰੇ ਪਏ ਨੇ ਤਾਂ ਫਿਰ ਜਿਹੜੀ ਨਵੀਂ ਕਣਕ ਖਰੀਦੀ ਜਾਊਗੀ ਉਹ ਕਿੱਥੇ ਰੱਖੀ ਜਾਊਗੀ? ਵੱਡਾ ਇਸ਼ੂ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਾਰਲੀਮੈਂਟ ਦੇ ਵਿੱਚ ਇਹ ਮਸਲਾ ਉਠਾਇਆ ਕਿ ਭਾਈ ਸਾਹਿਬ, ਇਹ ਸਮੇਂ-ਸਮੇਂ ਸਿਰ ਤੁਸੀਂ ਕਿਉਂ ਨਹੀਂ ਚੱਕਦੇ?
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜਿੱਦਾਂ ਕਿ ਆਪਣੇ ਪ੍ਰੋਗਰਾਮ ਦਾ ਨਾਮ ਇੱਕ ਮੇਰੀ ਵੀ ਸੁਣੋ ਹੈ, ਪਰ ਕਿਸਾਨਾਂ ਦੀ ਹਲੇ ਤੱਕ ਸੁਣੀ ਨਹੀਂ ਜਾ ਰਹੀ। ਅੱਜ ਕਿਸਾਨਾਂ ਦੀ ਕੇਂਦਰ ਦੇ ਮੰਤਰੀ ਨੇ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਸੀ। ਢਿੱਲੋਂ ਸਾਹਿਬ, ਗੱਲਬਾਤ ਤਾਂ ਸਿਰੇ ਨਹੀਂ ਚੜੀ। ਮਈ ਦੇ ਵਿੱਚ ਮੁੜ ਤੋਂ ਇਹਨਾਂ ਦੀ ਮੀਟਿੰਗ ਹੋਵੇਗੀ ਜੀ ਕੇਂਦਰ ਦੇ ਨਾਲ, ਪਰ ਉਸ ਤੋਂ ਪਹਿਲਾਂ ਜੋ ਇੱਕ ਹਲਚਲ ਦੇਖਣ ਨੂੰ ਮਿਲੀ ਹੈ ਖਨੌਰੀ ਬਾਰਡਰ ਦੇ ਉੱਤੇ, ਕਿਹਾ ਜਾ ਰਿਹਾ ਵੀ 4 ਜ਼ਿਲ੍ਹਿਆਂ ਦੀ ਪੁਲਿਸ ਪਹੁੰਚ ਗਈ ਤੇ ਘੇਰਾਬੰਦੀ ਕਰ ਲਈ, ਐਂਬੂਲੈਂਸ ਹੋ ਗਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ। ਇਹ ਪਹਿਲਾਂ ਵੀ ਅਫਵਾਹਾਂ ਉੱਡਦੀਆਂ ਰਹੀਆਂ ਨੇ, ਬਾਕੀ ਪਹੁੰਚੀਆਂ ਨੇ, ਪਰ ਕੋਈ ਐਕਸ਼ਨ ਨਹੀਂ ਹੁੰਦਾ। ਇਹ ਪੁਲਿਸ ਜਾਂਦੀ ਕਿਉਂ ਉਧਰ ਵੱਲ ਨੂੰ, ਇਹ ਬਾਅਦ ਚੋਂ ਪਤਾ ਲੱਗਦਾ ਜੀ।
ਦੇਖੋ, ਇੱਕ ਪਾਸੇ ਅੱਜ ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਦੋ ਹੋਰ ਮੰਤਰੀ, ਇੱਕ ਪਿਊਸ਼ ਗੋਇਲ, ਇੱਕ ਹੋਰ। ਪੰਜਾਬ ਵੱਲੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਲਾਲ ਚੰਦ ਕਟਾਰੂ ਚੱਕ ਇਹ ਵੀ ਹਾਜ਼ਰ ਸਨ। ਜਿਨ੍ਹਾਂ ਦੋ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਸੀ, ਪੰਧੇਰ ਸਾਹਿਬ ਵਾਲੀ ਤੇ ਡੱਲੇਵਾਲ ਸਾਹਿਬ ਵਾਲੀ, ਇਹਨਾਂ ਦੋਨਾਂ ਦੇ 14-14 ਮੈਂਬਰ ਉੱਥੇ ਸ਼ਾਮਲ ਸਨ। ਜਿਹੜੀ ਮੁੱਖ ਮੰਗ ਹੈ ਉਹ ਤਾਂ ਉਹ ਕਹਿੰਦੇ ਕਿ ਫਸਲਾਂ ਦੀਆਂ ਘੱਟੋ ਘੱਟ ਸਮਰਥਨ ਮੁੱਲ ਤੇ ਕਾਨੂੰਨਨ ਗਰੰਟੀਆਂ ਦਿੱਤੀਆਂ ਜਾਣ।
ਪਤਾ ਲੱਗਿਆ ਸੂਤਰਾਂ ਦੇ ਹਵਾਲੇ ਤੋਂ ਕੋਈ ਇਹ ਗੱਲ ਕਹਿੰਦੇ ਆ, ਇਹਦੇ ਨਾਲ ਸਾਰੇ ਮੁਲਕ ਦੇ ਵਿੱਚ ਅਸਥਿਰਤਾ ਪੈਦਾ ਹੋ ਜਾਏਗੀ। ਕਿਵੇਂ ਹੋ ਜਾਏਗੀ ਪਤਾ ਨਹੀਂ। ਜੇ ਧਨਾਢਾਂ ਨੂੰ ਕੁਝ ਦੇਣਾ ਫੇਰ ਨਹੀਂ ਅਸਥਿਰਤਾ ਪੈਦਾ ਹੁੰਦੀ। ਅਸਥਿਰਤਾ ਪੈਦਾ ਹੁੰਦੀ ਹੈ ਜਦੋਂ ਕਿਸੇ ਭਾਈ ਲਾਲੋ ਦੇ ਵੰਸ਼ ਚੋਂ ਕਿਸੇ ਨੂੰ ਦੇਣਾ ਹੈ, ਤੇ ਜੇ ਤੁਸੀਂ ਮਲਕ ਭਾਗੋਂ ਨੂੰ ਦੇਣਾ ਤਾਂ ਸਾਰੇ ਕਾਨੂੰਨ ਹੀ ਬਦਲ ਜਾਂਦੇ ਨੇ। ਇਹ ਮੋਰਚਾ ਸਾਲ ਤੋਂ ਉੱਪਰ ਹੋ ਗਿਆ। 13 ਫਰਵਰੀ ਨੂੰ ਲੱਗਿਆ ਸੀ ਤਾਂ ਆਪਾਂ ਕਹਿ ਸਕਦੇ ਹਾਂ ਕਿ 12 ਦੀ ਥਾਂ ਤੇ 13 ਮਹੀਨੇ ਵੀ ਟੱਪ ਗਿਆ। ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤ 114ਵੇਂ ਦਿਨ 'ਚ ਸ਼ਾਇਦ ਪਹੁੰਚ ਗਿਆ। ਜਿਹੜੀ ਇਹ ਫੋਰਸ ਇਕੱਠੀ ਕੀਤੀ ਹੈ, ਜੇ ਗੱਲ ਸਿਰੇ ਨਾ ਚੜ੍ਹਦੀ, ਹੋ ਸਕਦਾ ਇਹਨਾਂ ਤੇ ਕੋਈ ਐਕਸ਼ਨ ਹੋ ਜਾਂਦਾ, ਕਿਉਂਕਿ ਅੱਜ ਉੱਥੇ ਡੱਲੇਵਾਲ ਸਾਹਿਬ ਤਾਂ ਹੈ ਨਹੀਂ, ਉਹ ਤਾਂ ਚੰਡੀਗੜ੍ਹ ਗਏ ਵੇ ਹੈ। ਇਹਨਾਂ ਨੂੰ ਐਕਸ਼ਨ ਕਰਨਾ ਸੌਖਾ ਸੀ। ਹੁਣ ਕਹਿੰਦੇ ਕਿ ਗੱਲਾਂ ਬਾਤਾਂ ਕਾਫੀ ਹੋਈਆਂ, ਅਜੇ ਕਿਸਾਨ ਆਗੂਆਂ ਨੇ ਆਪਣੇ ਪੱਖ ਦੱਸਣੇ ਨੇ ਕਿ ਇਹਨਾਂ ਨੇ ਪੱਖ ਕੀ ਰੱਖੇ, ਮੰਤਰੀਆਂ ਨੇ ਪੱਖ ਕੀ ਰੱਖੇ। ਇਹ ਸਾਰੇ ਦਾ ਕੁਝ ਸਾਂਝਾ ਜਿਹੜਾ ਪ੍ਰੈਸ ਨੋਟ ਆ ਉਹ ਜਾਰੀ ਹੋਣਾ ਹੈ। ਪਰ ਇਹਦੇ ਤੇ ਕਿਸੇ ਗੱਲ ਦੀ ਕੋਈ, ਉਹ ਕਹਿੰਦੇ ਜੀ ਸਾਡੀਆਂ ਕਈ ਗੱਲਾਂ ਦੇ ਵਿੱਚ ਸਹਿਮਤੀਆਂ ਬਣ ਗਈਆਂ। ਅੱਜ 19 ਮਾਰਚ ਹੈ, 19 ਅਪ੍ਰੈਲ ਨੂੰ ਮਹੀਨਾ ਹੋ ਜਾਣਾ ਹੈ ਤੇ ਡੂਢ ਮਹੀਨਾ ਪਾਤਾ। ਕਹਿੰਦੇ ਜੀ ਆਪਾਂ ਫਿਰ 4 ਮਈ ਨੂੰ ਇਕੱਠੇ ਹੋਵਾਂਗੇ। ਭਾਵ ਡੂਢ ਮਹੀਨੇ ਵਾਸਤੇ ਲਮਕਾਤਾ, ਬੈਠੇ ਰਹੋ ਬਾਰਡਰਾਂ ਤੇ। ਪਿਛਲੀ ਵਾਰੀ ਤੁਸੀਂ ਕਿਹਾ ਸੀ ਆਪਾਂ ਅੱਜ ਗੱਲ ਕਰਾਂਗੇ। ਇਹ 7ਵੇਂ ਗੇੜ ਦੀ ਮੀਟਿੰਗ ਸੀ। ਤਿੰਨ ਪਤਾ ਨਹੀਂ ਚਾਰ ਗੇੜ ਦੀਆਂ ਮੀਟਿੰਗਾਂ ਤਾਂ ਪਿਛਲੇ ਸਾਲ ਹੋਈਆਂ ਸੀ ਫਰਵਰੀ 'ਚ, ਤਿੰਨ ਤਾਂ ਕੱਲੀ ਫਰਵਰੀ 'ਚ ਹੀ ਹੋਈਆਂ ਸਨ ਪਿਛਲੇ ਸਾਲ। ਸੋ ਆਪਾਂ ਇਸ ਗੱਲ ਤੇ ਬਹੁਤਾ ਨਾ ਜਾਈਏ। ਇਹਨਾਂ ਨੇ ਹੁਣ 4 ਮਈ ਤੱਕ ਕੀ ਕਿਸਾਨ ਆਪਣਾ ਮੋਰਚਾ ਛੱਡਣਗੇ ਜਾਂ ਇਸੇ ਤਰ੍ਹਾਂ 4 ਮਈ ਤੱਕ ਬੈਠੇ ਰਹਿਣਗੇ, ਇਹਦਾ ਫੈਸਲਾ ਤਾਂ ਇਹ ਦੋਨਾਂ ਜਥੇਬੰਦੀਆਂ ਦੇ ਕਾਰਕੁਨਾਂ ਨੇ, ਜਿਹੜਾ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਇਹਨਾਂ ਨੇ ਐਲਾਨਣਾ ਹੈ। ਕੀ ਹੁੰਦਾ ਕੀ ਨਹੀਂ ਹੁੰਦਾ ਸਮਾਂ ਦੱਸੇਗਾ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਕਾਂਗਰਸ ਦੇ ਫਰੀਦਕੋਟ ਤੋਂ ਵੱਡੇ ਲੀਡਰ ਨੇ ਜੀ ਕਿੱਕੀ ਢਿੱਲੋਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ ਕਾਂਗਰਸ ਵੱਲੋਂ। ਉਹਨਾਂ ਕਿਹਾ ਕਿ ਲਗਾਤਾਰ ਪਾਰਟੀ ਦੇ ਖਿਲਾਫ ਢਿੱਲੋਂ ਸਾਹਿਬ ਉਹ ਬਿਆਨਬਾਜ਼ੀ ਕਰ ਰਹੇ ਸੀਗੇ ਜੀ।
ਦੇਖੋ, ਇਹ ਕੁਸ਼ਲਦੀਪ ਸਿੰਘ ਢਿੱਲੋਂ ਨੇ ਜਿਹੜੇ ਕੋਟਕਪੂਰੇ ਦੇ ਸਾਬਕਾ ਵਿਧਾਇਕ ਰਹੇ, ਮੇਰੇ ਖਿਆਲ ਉਹ ਕੋਟਕਪੂਰੇ ਤੋਂ ਸੀ, ਕੁਸ਼ਲਦੀਪ ਸਿੰਘ ਢਿੱਲੋਂ। ਅੱਜ ਕੱਲ੍ਹ ਤਾਂ ਕੋਟਕਪੂਰੇ ਦੇ ਵਿਧਾਇਕ ਨੇ ਸੰਧਵਾਂ ਸਾਹਿਬ, ਇਹ ਸਾਬਕਾ ਵਿਧਾਇਕ ਨੇ ਕਾਂਗਰਸ ਪਾਰਟੀ ਦੇ। ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ। ਵੈਸੇ ਤਾਂ ਨੋਟਿਸ ਸੂਬਾ ਪ੍ਰਧਾਨ ਵੱਲੋਂ ਜਾਰੀ ਹੁੰਦਾ ਹੈ। ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਇਹ ਨੋਟਿਸ ਪੰਜਾਬ ਜਿਹੜੀ ਬਿਆਨਬਾਜ਼ੀ ਹੈ ਉਹ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਸਾਹਿਬ ਕੋਲ ਪਹੁੰਚੀ ਹੈ ਕਿ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਜਿਹੜੀ ਬਿਆਨਬਾਜ਼ੀ ਕਰਦੇ ਰਹੇ ਆ ਪਿਛਲੇ ਦਿਨਾਂ ਦੇ ਵਿੱਚ, ਇਹ ਬਿਆਨਬਾਜ਼ੀ ਪਾਰਟੀ ਦੀ ਵਿਰੋਧਤਾ ਕਰਦੇ ਆ। ਕਿਉਂ ਕਰਦੇ ਆ ਇਹ ਤਾਂ ਉਹ ਦੱਸਣਗੇ, ਲੇਕਿਨ ਇਸ ਮਾਮਲੇ ਦੇ ਵਿੱਚ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਜਿਹੜੀ ਤਰੀਕ ਉਹਨਾਂ ਨੇ ਨਿਰਧਾਰਤ ਕੀਤੀ ਹੈ ਉਸ ਤੋਂ ਪਹਿਲਾਂ ਪਹਿਲਾਂ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਆਪਣਾ ਜਵਾਬ ਦੇਣਗੇ ਜੀ।
ਜੀ। ਸੋ ਦੂਜੇ ਪਾਸੇ ਜਲੰਧਰ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਦੀ ਅੱਜ ਅਹੁਦਾ ਸਾਂਭਣਾ ਸੀ, ਪਰ ਉਸ ਦੌਰਾਨ ਢਿੱਲੋਂ ਸਾਹਿਬ ਹੰਗਾਮਾ ਦੇਖਣ ਨੂੰ ਮਿਲਿਆ ਜੀ।
ਇਹ ਬੀਬੀ ਰਾਜਵਿੰਦਰ ਕੌਰ ਥਿਆੜਾ ਨੇ, ਇਹਨਾਂ ਨੇ ਨਗਰ ਸੁਧਾਰ ਟਰਸਟ ਜਲੰਧਰ ਦਾ ਅਹੁਦਾ ਸੰਭਾਲਣਾ ਸੀ। ਇਹਦਾ ਮਤਲਬ ਪਹਿਲਾਂ ਤਾਂ ਉੱਥੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਤਾਂ ਉਹ ਸੰਘੇੜਾ ਸਾਹਿਬ ਸੀ, ਇਹਦਾ ਮਤਲਬ ਉਹਨਾਂ ਦੀ ਟਰਮ ਪੂਰੀ ਹੋ ਗਈ ਹੈ। ਜਾਣਕਾਰੀ ਇਹ ਮਿਲੀ ਹੈ ਕਿ ਉੱਥੇ ਹੰਗਾਮਾ ਹੋਇਆ। ਕਹਿੰਦੇ ਕੋਈ ਵਿਅਕਤੀਆਂ ਨੇ ਉੱਥੇ ਹੰਗਾਮਾ ਕਰਤਾ ਤੇ ਕਹਿ ਰਹੇ ਨੇ ਕਿ ਉਹ ਅੰਮ੍ਰਿਤਸਰ ਨਾਲ ਸੰਬੰਧਿਤ ਸੀ। ਉਹ ਬੰਦੇ ਨੂੰ ਫੜ ਵੀ ਲਿਆ। ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਦਾ ਸੰਬੰਧ ਹੈ, ਤੇ ਫਿਰ ਉਹ ਇੱਥੇ ਕੀ ਲੈਣ ਆਇਆ? ਇਹ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੈ। ਜਿਹਨੇ ਵੀ ਹੰਗਾਮਾ ਕੀਤਾ ਉੱਥੋਂ ਦੀ ਪੁਲਿਸ ਇਹ ਮਾਮਲੇ ਦੀ ਜਾਂਚ ਕਰੇਗੀ। ਜਾਂਚ ਕਰਕੇ ਇਹਦਾ ਕੀ ਕਾਰਨ ਹੈ ਕਿ ਬੰਦੇ ਅੰਮ੍ਰਿਤਸਰ ਦੇ ਦੱਸੇ ਜਾਂਦੇ ਆ, ਉਹ ਇੱਥੇ ਆ ਕੇ ਕਿਉਂ ਲੜਿਆ?
ਤਾਂ ਇਸ ਮਾਮਲੇ ਦੇ ਵਿੱਚ ਹੁਣ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ ਉਹ ਕੀ ਲੈਣ ਵਾਸਤੇ ਇੱਥੇ ਆਇਆ ਹੈ।
ਜੀ।
ਹੁਣ ਦੇਖਦੇ ਹਾਂ ਮਾਮਲੇ ਦੇ ਵਿੱਚ ਕੀ ਹੁੰਦਾ ਜੀ।
ਜੀ ਡਾਕਟਰ ਸਾਹਿਬ, ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਹਿਮਾਚਲ ਦੇ ਵਿੱਚ ਜਿਵੇਂ ਸਿੱਖ ਨੌਜਵਾਨ ਆਪਣੇ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਦੇਖਿਆ ਜੀ ਉਹਨਾਂ ਦੇ ਝੰਡੇ ਉਤਾਰ ਦਿੱਤੇ ਗਏ ਨੇ ਜੀ। ਉੱਥੇ ਦੀ ਪੁਲਿਸ ਵੱਲੋਂ ਆਮ ਨਾਗਰਿਕਾਂ ਦੀ ਕਾਫੀ ਝੜਪ ਦੇਖਣ ਨੂੰ ਮਿਲ ਰਹੀ ਆ। ਫਿਰ ਪੰਜਾਬੀਆਂ ਨੇ ਵੀ ਹਿਮਾਚਲ ਦੀਆਂ ਬੱਸਾਂ ਦੇ ਉੱਤੇ ਪੋਸਟਰ ਲਗਾਉਣੇ ਸ਼ੁਰੂ ਕਰ ਦਿੱਤੇ ਸੀਗੇ ਜੀ ਭਿੰਡਰਾਂ ਵਾਲੇ ਦੇ, ਪਰ ਹੁਣ ਹਿਮਾਚਲ ਸਰਕਾਰ ਨੇ ਇੱਕ ਫੈਸਲਾ ਲੈ ਲਿਆ, ਪੰਜਾਬ ਦੇ ਵਿੱਚ ਹਿਮਾਚਲ ਦੀਆਂ ਬੱਸਾਂ ਭੇਜਣੀਆਂ ਬੰਦ ਕਰਤੀਆਂ ਜੀ।
ਬੜੀ ਮੰਦਭਾਗੀ ਘਟਨਾ ਹੈ ਬਿੱਟੂ। ਇਹ ਜਿਹੜੇ ਮਾਮਲੇ ਨੇ ਨਾ
ਜੀ,
ਇਹਨਾਂ ਦੇ ਪਿਛਲੇ ਪਾਸੇ ਕੋਈ ਨਾ ਕੋਈ ਹੋਰ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਪਰਦੇ ਦੇ ਪਿੱਛੇ ਇਹ ਘਟਨਾਵਾਂ ਬੜੀਆਂ ਅਜੀਬ ਕਿਸਮ ਦੀਆਂ ਨੇ। ਅਸੀਂ ਚਾਰੇ ਪਾਸੇ ਇਸੇ ਤਰ੍ਹਾਂ ਦੇ ਕੰਮ ਕਰਾਂਗੇ, ਦੂਜੇ ਥਾਂ ਤੇ ਜਾ ਕੇ ਧਮੱਚੜ ਪਾਵਾਂਗੇ, ਕੌਣ ਸਾਨੂੰ ਬਰਦਾਸ਼ਤ ਕਰੇਗਾ? ਸ਼ੁਰੂ 'ਚ ਪਤਾ ਲੱਗਿਆ ਸੀ ਕਿ ਜਿਨ੍ਹਾਂ ਪੁਲਿਸ ਵਾਲਿਆਂ ਨੇ ਸੰਤ ਜੀ ਦੀਆਂ ਤਸਵੀਰਾਂ ਵਾਲੇ ਵਾਹਨ ਰੋਕੇ, ਉਹਨੇ ਬਾਅਦ ਦੇ ਵਿੱਚ ਆਪਣੀ ਗਲਤੀ ਦਾ ਅਹਿਸਾਸ ਵੀ ਕੀਤਾ ਤੇ ਫਿਰ ਹਿਮਾਚਲ ਦੀਆਂ ਬੱਸਾਂ ਤੇ ਇਧਰੋਂ ਧਮੱਚੜ ਪਾਉਣਾ ਸ਼ੁਰੂ ਕਰਤਾ। ਭਾਈ ਸਾਹਿਬ, ਜੇ ਕੁਝ ਗਲਤ ਹੋਇਆ ਤਾਂ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਾਓ, ਇਹਨਾਂ ਲੋਕਾਂ ਨੇ ਇਹ ਕੰਮ ਗਲਤ ਕੀਤਾ ਹੈ। ਜੇ ਪੰਜਾਬ ਵਾਲੇ ਪਾਸਿਓਂ ਹਿਮਾਚਲ ਦੇ ਵਿੱਚ ਗਲਤ ਹੋ ਰਿਹਾ ਹੈ, ਉਹਨਾਂ ਦੀ ਪੁਲਿਸ ਤੁਹਾਡੀ ਨਹੀਂ ਸੁਣਦੀ ਤੇ ਪੰਜਾਬ ਦੀ ਸਰਕਾਰ ਦਾ ਫਰਜ਼ ਬਣਦਾ ਉਹਨਾਂ ਦੇ ਮੁੱਖ ਮੰਤਰੀ ਨਾਲ ਗੱਲ ਕਰੋ। ਉੱਥੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ। ਸਾਬਕਾ ਮੁੱਖ ਮੰਤਰੀ ਜੈਰਾਮ ਠਾਕੁਰ, ਉਹਨਾਂ ਨੇ ਮਾਮਲਾ ਵਿਧਾਨ ਸਭਾ 'ਚ ਉਠਾਤਾ। ਉੱਥੋਂ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਵਿਧਾਨ ਸਭਾ 'ਚ ਜਵਾਬ ਦਿੱਤਾ ਕਿ ਅਸੀਂ ਇਹ ਸਾਰਾ ਮਾਮਲਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਟੇਕ ਅਪ ਕਰਾਂਗੇ। ਜਿਹੜੀਆਂ ਪੰਜਾਬ 'ਚ ਉਹਨਾਂ ਦੀਆਂ ਆਈਆਂ ਬੱਸਾਂ ਸਵਾਰੀਆਂ ਸਮੇਤ ਤੇ ਇਹ ਡਾਂਗਾਂ ਨਾਲ ਹਮਲੇ ਕਰਤੇ, ਕਿਹਨੇ ਅਧਿਕਾਰ ਦਿੱਤਾ ਤੁਹਾਨੂੰ? ਤੁਸੀਂ ਇੱਕ ਚੀਜ਼ ਦਾ ਰਿਐਕਸ਼ਨ ਦੇ ਰਹੇ ਹੋ, ਇੱਕ ਗਲਤ ਕਰ ਰਿਹਾ ਪਰ ਤੁਸੀਂ ਵੀ ਗਲਤ ਕਰ ਰਹੇ ਹੋ। ਜਦੋਂ ਇਹ ਘਟਨਾਕ੍ਰਮ ਵਾਪਰਿਆ ਸੀ ਉੱਥੇ ਤੇ ਸਾਡੇ ਵਾਲੇ ਪਾਸੇ ਚੌਕਸੀ ਕਿਉਂ ਨਾ ਰੱਖੀ ਗਈ?
ਇਹੋ ਜਿਹੇ ਸੰਵੇਦਨਸ਼ੀਲ ਮਾਮਲੇ ਗੱਲਬਾਤ ਰਾਹੀਂ ਹੱਲ ਹੁੰਦੇ ਨੇ, ਨਾ ਕਿ ਜੋ ਕੁਝ ਉਹਨਾਂ ਨੇ ਕਰਤਾ ਉਦੋਂ ਵੱਧ ਆਪਾਂ ਕਰ ਦਿਓ। ਇਹਦਾ ਹੱਲ ਕਿਵੇਂ ਨਿਕਲੇਗਾ? ਇਹ ਜੋ ਹੋਇਆ ਮੰਦਭਾਗਾ ਹੋਇਆ, ਇਹਦੀ ਬਕਾਇਦਾ ਤੌਰ ਤੇ ਪੜਤਾਲ ਕਰੋ। ਜਿਹੜਾ ਵੀ ਗਲਤ ਹੈ, ਜੇ ਹਿਮਾਚਲ ਵਾਲੇ ਪਾਸੇ ਵਾਲੇ ਗਲਤ ਨੇ ਉਹਨਾਂ ਨੂੰ ਕਾਨੂੰਨ ਮੁਤਾਬਕ ਲਿਆਓ, ਜੇ ਇਧਰੋਂ ਗਲਤ ਹੋ ਰਿਹਾ ਹੈ ਤਾਂ ਇਹ ਵੀ ਕਾਨੂੰਨ ਮੁਤਾਬਕ, ਕਾਨੂੰਨ ਹੱਥ ਚ ਲੈਣ ਦਾ ਕਿਸੇ ਨੂੰ ਅਧਿਕਾਰ ਨਹੀਂ ਦਿੱਤਾ ਜਾ ਸਕਦਾ। ਆਪਾਂ ਇਹੀ ਕਹਿ ਸਕਦੇ ਹਾਂ ਕਿ ਅਫਸੋਸ ਹੈ। ਭਾਈ ਸਾਹਿਬ, ਸਮਝਣ ਦਾ ਯਤਨ ਕਰੋ। ਉਹਨਾਂ ਦੇ ਨਾਲ ਸਾਡਾ ਬਹੁਤ ਪਿਆਰ ਮੁਹੱਬਤ ਹੈ। ਹਿਮਾਚਲ ਦਾ ਟੂਰਿਜ਼ਮ ਬਹੁ ਗਿਣਤੀ ਸਾਡੇ ਪੰਜਾਬੀਆਂ ਤੇ ਨਿਰਭਰ ਹੈ। ਜੇ ਆਪਾਂ ਲੋਕ ਉੱਥੇ ਜਾਂਦੇ ਆ, ਉਹ ਤਾਂ ਆਪਣਾ ਰਾਜ ਚਲਾਉਣ ਵਿੱਚ ਯੋਗਦਾਨ ਪਾਉਂਦੇ ਨੇ, ਆਪਾਂ ਪਾਉਂਦੇ ਆ। ਇਹਦੇ ਪਿੱਛੇ ਕੋਈ ਨਾ ਕੋਈ ਧਿਰ ਕੰਮ ਕਰਦੀ ਹੈ ਜਿਹੜੀ ਲਾਂਬੂ ਲਵਾਉਣਾ ਚਾਹੁੰਦੀ ਹੈ। ਅਸੀਂ ਕਦੋਂ ਸੁਧਰਾਂਗੇ? ਜੇ ਉਹਨਾਂ ਨੇ ਗਲਤ ਕੀਤਾ, ਜ਼ੋਰਦਾਰ ਨਿਖੇਧੀ, ਜੇ ਅਸੀਂ ਗਲਤ ਕਰਦੇ ਹਾਂ ਸਾਡੀ ਵੀ ਨਿਖੇਧੀ। ਇਹਦੇ ਤੇ ਬਿੱਟੂ ਸਾਂਝੇ ਤੌਰ ਦੇ ਉੱਤੇ ਕੋਈ ਕਮੇਟੀ ਬਣਾ ਕੇ ਇਹਦਾ ਤਹਿ ਤੱਕ ਦੱਸਣਾ ਚਾਹੀਦਾ ਅਸਲੀਅਤ ਕੀ ਸੀ।
ਜੀ
ਹੋ ਸਕਦਾ ਸਾਨੂੰ ਵੀ ਉਹ ਅਸਲੀਅਤ ਉਵੇਂ ਪਤਾ ਨਾ ਹੋਵੇ, ਪਰ ਕਾਨੂੰਨ ਹੱਥ 'ਚ ਲੈਣਾ ਬਿਲਕੁਲ ਗਲਤ ਗੱਲ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਕਾਂਗਰਸ ਪ੍ਰਧਾਨ ਨੇ ਜੀ ਰਾਜਾ ਵੜਿੰਗ ਵੱਲੋਂ ਕੇਂਦਰ ਦੇ ਵਿੱਚ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਗੋਦਾਮਾਂ ਦੇ ਵਿੱਚ ਜਿਹੜੇ ਚੌਲ ਪਏ ਨੇ, ਕੇਂਦਰ ਉਹ ਗੱਡੀਆਂ ਲੈ ਭਰ ਕੇ ਤੇ ਆਪਣੇ ਚੌਲ ਲੈ ਜਾਵੇ ਜੀ।
ਇਹ ਮਾਮਲਾ ਹਰ ਸਾਲ ਉੱਠਦਾ ਹੈ। ਮਾਰਚ ਤਕਰੀਬਨ ਖਤਮ ਹੋਣ ਵਾਲਾ ਆ ਗਿਆ। ਅਪ੍ਰੈਲ ਦੇ ਪਹਿਲੇ ਹਫ਼ਤੇ ਪੰਜਾਬ ਦੇ ਵਿੱਚ ਕਣਕ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹ ਕਣਕ ਅਸੀਂ ਕੇਂਦਰੀ ਪੂਲ 'ਚ ਹਿੱਸਾ ਪਾਉਂਦੇ ਹਾਂ, ਤੇ ਜੇ ਅਜੇ ਤੱਕ ਚੌਲ ਹੀ ਗੋਦਾਮਾਂ 'ਚ ਭਰੇ ਪਏ ਨੇ ਤਾਂ ਫਿਰ ਜਿਹੜੀ ਨਵੀਂ ਕਣਕ ਖਰੀਦੀ ਜਾਊਗੀ ਉਹ ਕਿੱਥੇ ਰੱਖੀ ਜਾਊਗੀ? ਵੱਡਾ ਇਸ਼ੂ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਾਰਲੀਮੈਂਟ ਦੇ ਵਿੱਚ ਇਹ ਮਸਲਾ ਉਠਾਇਆ ਹੈ ਕਿ ਭਾਈ ਸਾਹਿਬ, ਇਹ ਸਮੇਂ-ਸਮੇਂ ਸਿਰ ਤੁਸੀਂ ਕਿਉਂ ਨਹੀਂ ਚੱਕਦੇ? ਜਿਹੜੀ ਖੁਰਾਕ ਤੇ ਸਿਵਲ ਸਪਲਾਈ ਮਹਿਕਮਾ ਹੈ ਨਾ, ਭਾਰਤੀ ਖੁਰਾਕ ਨਿਗਮ, ਉਹ ਜੋ ਖੁਰਾਕ ਤੇ ਸਿਵਲ ਸਪਲਾਈ ਹੈ ਉਹ ਤਾਂ ਪੰਜਾਬ ਦਾ ਹੈ, ਕੇਂਦਰ ਦਾ ਮਹਿਕਮਾ ਹੈਗਾ ਭਾਰਤੀ ਖੁਰਾਕ ਨਿਗਮ, ਜਿਹਨੂੰ ਆਪਾਂ FCI ਕਹਿੰਦੇ ਹਾਂ।
ਉਹਨਾਂ ਨੂੰ ਬਣਦਾ ਹੈ ਔਰ ਕੇਂਦਰੀ ਜਿਹੜੇ ਸੰਬੰਧਿਤ ਮੰਤਰੀ ਨੇ ਉਹ ਤੁਰੰਤ ਪੱਧਰ ਦੇ ਉੱਤੇ ਇਹਦਾ ਹੱਲ ਕਰਨ, ਤੇ ਨਹੀਂ ਜਿਹੜੀ ਪੰਜਾਬ ਦੀ ਕਣਕ ਆ ਰਹੀ ਉਹ ਰੱਖਣੀ ਕਿੱਥੇ ਹੈ? ਮੁੜ ਕੇ ਖੁੱਲੇ ਅਸਮਾਨ 'ਚ ਰੱਖ ਦਿਆਂਗੇ, ਗਾਹਾਂ ਬਰਸਾਤ ਆ ਜਾਣੀ ਆ, ਸਤਨਾਮ ਸ੍ਰੀ ਵਾਹਿਗੁਰੂ। ਤੇ ਪਹਿਲਾਂ ਵੀ ਕਰੋੜਾਂ ਦਾ ਅਨਾਜ ਇਸੇ ਰਸਤੇ ਚ ਲਿਆ ਜਾਂਦਾ ਹੈ, ਅਸੀਂ ਉਹਦਾ ਪ੍ਰਬੰਧ ਕਿਉਂ ਨਹੀਂ ਕਰਦੇ? ਆ ਜਦੋਂ ਤੋਂ ਨਿੱਜੀ ਖੇਤਰਾਂ ਦੇ ਸੈਲੋ ਬਣ ਗਏ ਨੇ, ਉਦੋਂ ਤੋਂ ਹੌਲੀ ਹੌਲੀ ਕੇਂਦਰ ਸਰਕਾਰ ਨੇ ਪੱਲਾ ਝਾੜਨਾ ਸ਼ੁਰੂ ਕਰਤਾ। ਸੋ ਇਹ ਜਿਹੜਾ ਮਾਮਲਾ ਬੜਾ ਸੰਵੇਦਨਸ਼ੀਲ ਹੈ, ਸੀਰੀਅਸ ਹੈ, ਗੰਭੀਰਤਾ ਵਾਲਾ ਹੈ। ਇਹਦੇ ਤੇ ਜਿਹੜਾ ਅਮਰਿੰਦਰ ਰਾਜਾ ਵੜਿੰਗ ਨੇ ਮਸਲਾ ਉਠਾਇਆ ਹੈ, ਕੇਂਦਰ ਦੀ ਸਰਕਾਰ ਨੂੰ ਇਹਦਾ ਢੁਕਵਾਂ ਹੱਲ ਢੁਕਵੇਂ ਸਮੇਂ ਦੇ ਵਿੱਚ ਹੀ ਕੱਢਣਾ ਚਾਹੀਦਾ।
ਜੀ। ਸੋ ਪਹਿਲਾਂ ਪੰਜਾਬ ਸਰਕਾਰ ਵੱਲੋਂ ਏਜੰਟਾਂ ਖਿਲਾਫ ਕਾਰਵਾਈ ਕੀਤੀ ਗਈ ਸੀ, ਪਰ ਹੁਣ ਹਰਿਆਣਾ ਸਰਕਾਰ ਨੇ ਵੀ ਏਜੰਟਾਂ ਦੇ ਟਰੈਵਲ ਏਜੰਟ ਨੇ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਟੱਲ ਸਾਹਿਬ।
ਕੱਲਾ ਮੋਰਚਾ ਨਹੀਂ ਖੋਲ੍ਹਿਆ ਬਿੱਟੂ, ਉਹਨਾਂ ਨੇ ਤਾਂ ਐਲਾਨ ਕਰਤਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਇਹਦੇ ਵਿੱਚ ਅਸੀਂ ਕਾਨੂੰਨ ਬਣਾਵਾਂਗੇ
ਜੀ।
ਉਹਦੀ ਪ੍ਰਕਿਰਿਆ ਵੀ ਸ਼ੁਰੂ ਕਰਤੀ ਹੈ। ਉਹਨਾਂ ਨੇ ਐਲਾਨ ਕੀਤਾ ਸੀ ਅੱਜ ਤੋਂ ਮਹੀਨਾ ਕੁ ਪਹਿਲਾਂ, ਜਿਹੜੇ ਕਥਿਤ ਰੂਪ ਦੇ ਵਿੱਚ ਸਾਰੇ ਨਹੀਂ, ਸਾਰੇ ਟਰੈਵਲ ਏਜੰਟਾਂ ਨੂੰ ਬਦਨਾਮ ਨਹੀਂ ਕੀਤਾ ਜਾ ਸਕਦਾ, ਬਹੁਤ ਸਾਰੇ ਨੇਕ ਦਿਲੀ ਨਾਲ ਆਪਣਾ ਕੰਮ ਕਰਦੇ ਆ, ਪਰ ਉਹਨਾਂ ਦੀ ਆੜ ਵਿੱਚ ਜਿਹੜੇ ਇਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ, ਆ ਬੱਚੇ ਵਿਚਾਰੇ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ, ਉਹਨਾਂ ਨੂੰ ਉਧਰੋਂ ਵਾਪਸ ਡਿਪੋਰਟ ਕੀਤਾ ਜਾ ਰਿਹਾ ਹੈ। ਉਹੇ ਜਿਹਿਆਂ ਨੂੰ ਬਕਾਇਦਾ ਤੌਰ ਦੇ ਉੱਤੇ ਕਾਨੂੰਨ ਮੁਤਾਬਕ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂ ਨਹੀਂ ਮਿਲਦੀ? ਇਹ ਚੀਜ਼ਾਂ ਜਿਹੜੀਆਂ ਨੇ ਇਹ ਧਿਆਨ ਮੰਗਦੀਆਂ ਨੇ ਸਰਕਾਰਾਂ ਦਾ, ਤੇ ਕੇਂਦਰ ਉਹਦੇ ਨਾਲ ਹਰਿਆਣੇ ਨੇ ਇਹ ਗੱਲ ਧਾਰ ਲਈ ਹੈ, ਉਹਨਾਂ ਨੇ ਸ਼ੁਰੂਆਤ ਕਰਤੀ ਹੈ। ਮੇਰਾ ਖਿਆਲ ਇਸੇ ਬਜਟ ਸੈਸ਼ਨ ਦੇ ਵਿੱਚ ਉਹ ਟਰੈਵਲ ਏਜੰਟਾਂ ਖਿਲਾਫ ਜਿਹੜਾ ਕਾਨੂੰਨ ਬਣਾਇਆ ਜਾ ਰਿਹਾ ਹੈ, ਇਹਨੂੰ ਮੁਕੰਮਲ ਅਮਲੀ ਜਾਮਾ ਪਹਿਨਾ ਕੇ ਇਹਨੂੰ ਲਾਗੂ ਵੀ ਕਰ ਦੇਣਗੇ, ਕੋਈ ਦਿੱਕਤ ਨਹੀਂ ਰਹਿਣੀ। ਰਾਜਪਾਲ ਸਾਹਿਬ ਵੀ ਆਪਣੀ ਪਾਰਟੀ ਦੇ ਨੇ, ਤੇ ਮੇਰਾ ਖਿਆਲ ਹੈ ਇਹ ਕਾਨੂੰਨ ਇਸੇ ਸੈਸ਼ਨ ਦੇ ਵਿੱਚ ਹਰਿਆਣੇ 'ਚ ਬਣਨ ਜਾ ਰਿਹਾ ਹੈ।
ਜੀ। ਸੋ ਕਾਂਗਰਸ ਵੱਲੋਂ ਬਿਹਾਰ ਦਾ ਪ੍ਰਧਾਨ ਜਿਹੜਾ ਆਪਣਾ ਸੂਬਾ ਪ੍ਰਧਾਨ ਆ ਉਹ ਬਦਲ ਦਿੱਤਾ ਗਿਆ ਜੀ।
ਬਿਲਕੁਲ ਜੀ, ਬਿਹਾਰ ਦੇ ਵਿੱਚ ਨੇੜੇ ਭਵਿੱਖ ਦੇ ਵਿੱਚ ਚੋਣਾਂ ਆ ਰਹੀਆਂ ਨੇ ਭੱਜੀਆਂ ਭੱਜੀਆਂ ਵਿਧਾਨ ਸਭਾ ਦੀਆਂ, ਤੇ ਸਾਰੀਆਂ ਪਾਰਟੀਆਂ ਉੱਥੇ ਕਮਰ ਕੱਸੇ ਲਾ ਕੇ ਬਹਿ ਗਈਆਂ ਨੇ। ਸੁਸ਼ਾਸਨ ਬਾਬੂ ਸਾਹਿਬ, ਮੁੱਖ ਮੰਤਰੀ ਨਤੀਸ਼ ਕੁਮਾਰ, ਉਹਨਾਂ ਦੀਆਂ ਪਲਟੀਆਂ ਵੱਲ ਵੀ ਸਾਰੀਆਂ ਸਿਆਸੀ ਪਾਰਟੀਆਂ ਦੀਆਂ ਨਜ਼ਰਾਂ ਹੁੰਦੀਆਂ ਨੇ ਕਿ ਜਿਹੜੀ ਪਾਰਟੀ 'ਚ ਇਸ ਵੇਲੇ ਹੈਗੇ ਆ, ਰਹਿਣਗੇ ਕਿ ਨਹੀਂ ਰਹਿਣਗੇ। ਇੱਕ ਵਾਰ ਵਿਧਾਨ ਸਭਾ ਦੇ ਵਿੱਚ ਬੋਲਦਿਆਂ ਜਨਤਾ ਦਲ ਦੇ ਆਗੂ ਅਖਿਲੇਸ਼ ਯਾਦਵ, ਨਾ ਮਾਫ ਕਰਨਾ, ਤੇਜਸਵੀ ਯਾਦਵ, ਅਖਿਲੇਸ਼ ਯਾਦਵ ਤਾਂ ਯੂਪੀ ਵਾਲੇ ਨੇ, ਭਾਵੇਂ ਰਿਸ਼ਤੇਦਾਰੀ ਨੇ ਆਪਸ ਵਿੱਚ ਦੀ, ਤੇਜਸਵੀ ਯਾਦਵ ਸਾਹਿਬ ਨੇ ਐਲਾਨ ਕੀਤਾ ਕਿ ਕਹਿੰਦੇ ਕੋਈ ਬੰਦਾ ਹੈ ਜਿਹੜਾ ਇਹ ਬਤਾ ਦੇ ਕਿ ਮੇਰੇ ਚਾਚਾ ਇਸ ਪਾਰਟੀ 'ਚ ਭਾਜਪਾ ਗੱਠਜੋੜ 'ਚ ਭਵਿੱਖ ਤੱਕ ਰਹਿਣਗੇ ਕਿ ਨਹੀਂ ਰਹਿਣਗੇ, ਕੋਈ ਜੋਤਸ਼ੀ ਬਤਾ ਦੇ। ਕਹਿੰਦਾ ਉਹਨਾਂ ਤੇ ਐਡੀ ਬੇਭਰੋਸਗੀ ਹੈ ਕਿ ਇਸ ਵਾਰ ਜਿਹੜੀ ਪਾਰਟੀ ਨਾਲ ਗਏ ਤੇ ਪਤਾ ਨਹੀਂ ਉਹਦੇ ਨਾਲ ਰਹਿਣਗੇ ਜਾਂ ਅਗਲੀ ਵਾਰ ਨਵਾਂ ਪਲਟੀ ਮਾਰ ਲੈਣਗੇ। ਉਹ ਜਿਵੇਂ ਗੁਰਦਾਸ ਸਾਹਿਬ ਦਾ ਗੀਤ ਹੈ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਓਏ ਚਲਾਕ ਸੱਜਣਾ। ਇਹ ਗੱਲ ਦੇ ਵਿੱਚ ਉੱਥੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਉਹ ਬਦਲ ਦਿੱਤੇ ਗਏ ਨੇ ਬਿਹਾਰ 'ਚ। ਉੱਥੇ ਸੂਬਾ ਪ੍ਰਧਾਨ ਹੁਣ ਰਜੇਸ਼ ਕੁਮਾਰ ਸਾਹਿਬ ਨੂੰ ਬੁਲਾਤਾ। ਪਹਿਲਾਂ ਉੱਥੇ ਮਿਸਟਰ ਯਾਦਵ ਹੁੰਦੇ ਸੀ ਕਾਂਗਰਸ ਦੇ ਸੂਬਾ ਪ੍ਰਧਾਨ, ਇਸ ਵਾਰ ਇਹਨਾਂ 'ਚ ਬਦਲਤਾ ਕਿਉਂਕਿ ਅਗਲੇ ਸਮੇਂ ਦੇ ਵਿੱਚ ਕਿਸੇ ਵੇਲੇ ਵੀ ਉੱਥੇ ਚੋਣਾਂ ਹੋ ਸਕਦੀਆਂ ਨੇ। ਸੋ ਕਾਂਗਰਸ ਨੇ ਨਵਾਂ ਦਾਅ ਖੇਡਿਆ ਹੈਗਾ ਰਕੇਸ਼ ਕੁਮਾਰ ਦੇ ਉੱਤੇ, ਰਜੇਸ਼ ਕੁਮਾਰ ਦੇ ਉੱਤੇ ਖੇਡਿਆ, ਮਿਸਟਰ ਯਾਦਵ ਨੂੰ ਉੱਥੋਂ ਪ੍ਰਧਾਨਗੀ ਤੋਂ ਹਟਾ ਕੇ ਇੱਕ ਨਵਾਂ ਦਾਅ ਖੇਡਣ ਦਾ ਯਤਨ ਕੀਤਾ। ਇਹਨਾਂ ਦਾ ਪ੍ਰਭਾਵ ਕੀ ਕਾਂਗਰਸ ਪਾਰਟੀ ਨੂੰ ਜਿਤਾ ਦੇਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਸ਼ਿਆਂ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਲਗਾਤਾਰ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਰ ਰਹੀ ਹੈ, ਪਰ ਹੁਣ ਉਹਨਾਂ ਨੂੰ ਪਿੰਡਾਂ ਦਾ ਸਹਿਯੋਗ ਵੀ ਮਿਲਣਾ ਸ਼ੁਰੂ ਹੋ ਗਿਆ। ਗੱਲ ਕਰਦੇ ਹਾਂ ਜੀ, ਮਲੇਰਕੋਟਲੇ ਦੇ 40 ਪਿੰਡਾਂ ਨੇ ਇੱਕ ਏਕਾ ਕਰ ਲਿਆ ਤੇ ਉਹਨਾਂ ਨੇ ਸਮਰਥਨ ਦਿੱਤਾ ਵੀ ਨਸ਼ਾ ਤਸਕਰਾਂ ਦੇ ਖਿਲਾਫ ਅਸੀਂ ਤੁਹਾਡੇ ਨਾਲ ਚੱਲਾਂਗੇ ਜੀ।
ਉੱਥੇ ਇੱਕ ਸਮਾਗਮ ਕੀਤਾ ਗਿਆ ਸੀ ਜਿਹਦੇ ਵਿੱਚ ਪਟਿਆਲਾ ਰੇਂਜ ਦੇ DIG ਸਾਹਿਬ ਸਰਦਾਰ ਮਨਦੀਪ ਸਿੰਘ ਸਿੱਧੂ ਤੇ ਮਲੇਰਕੋਟਲਾ ਦੇ ਜ਼ਿਲ੍ਹਾ ਪੁਲਿਸ ਮੁਖੀ, ਜਿਹਨੂੰ ਆਪਾਂ SSP ਕਹਿੰਦੇ ਆ, ਗਗਨਜੀਤ ਸਿੰਘ, ਪੰਚਾਇਤਾਂ ਦੇ ਨਾਲ ਹੋਰ ਮੋਹਤਬਰਾਂ ਦੇ ਨਾਲ ਇੱਕ ਸਮਾਗਮ ਰੱਖਿਆ ਸੀ। ਉਹਦੇ ਵਿੱਚ ਮਲੇਰਕੋਟਲਾ ਜ਼ਿਲ੍ਹੇ ਦੀਆਂ 40 ਤੋਂ ਵੱਧ ਪੰਚਾਇਤਾਂ ਨੇ ਨਸ਼ਿਆਂ ਵਿਰੁੱਧ ਕਾਰਵਾਈ ਦੇ ਵਿੱਚ ਅੱਗੇ ਆਉਂਦਿਆਂ ਐਲਾਨ ਕਰਤਾ ਕਿ ਅਸੀਂ ਇਹਨਾਂ ਨਸ਼ਿਆਂ ਦੇ ਵਿਰੁੱਧ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਵਾਂਗੇ। ਜੇ ਕੋਈ ਬੰਦਾ ਨਸ਼ਾ ਵੇਚੂਗਾ ਤਾਂ ਖਬਰਦਾਰ, ਉਹਦੇ ਵਿਰੁੱਧ ਸਭ ਤੋਂ ਪਹਿਲਾਂ ਪੰਚਾਇਤ ਕਾਰਵਾਈ ਕਰੂਗੀ। ਕਈ ਪਿੰਡਾਂ ਦੇ ਵਿੱਚ ਬਲਵਿੰਦਰ ਸਿੰਘ ਪੰਚਾਇਤਾਂ ਨੇ ਇਹ ਵੀ ਮਤਾ ਪਾਤਾ ਕਿ ਜਿਹੜਾ ਕੋਈ ਨਸ਼ਾ ਵੇਚਣੋਂ ਹਟਦਾ ਨਹੀਂ, ਉਹਦਾ ਪਿੰਡ ਦੇ ਵਿੱਚ ਸਮਾਜਿਕ ਬਾਈਕਾਟ ਕਰਤਾ ਕਿ ਤੇ ਇਸ ਪਿੰਡ ਦੇ ਇਸ ਬੰਦੇ ਦੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ। ਉਹਦੇ ਕਿਸੇ ਕਿਸਮ ਦੇ ਸਮਾਜਿਕ ਸਮਾਗਮ ਦੇ ਵਿੱਚ ਵੀ ਪਿੰਡ ਵਾਲੇ ਪਾਸਾ ਵੱਟਦੇ ਆ। ਇਹ ਕਿਸੇ ਜੇਲ੍ਹ 'ਚ ਭੇਜਣ ਦੇ ਨਾਲੋਂ ਬੜੀ ਵੱਡੀ ਸਜ਼ਾ ਹੁੰਦੀ ਹੈ ਜਦੋਂ ਭਾਈਚਾਰਾ ਹੀ ਮੁੱਖ ਮੋੜ ਜਾਵੇ।
ਜੀ। ਸੋ ਢਿੱਲੋਂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।